ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Study Hub Educator ਚੈਨਲ ਤੇ। ਅੱਜ ਆਪਾਂ Punjabi to English translation ਕਰਾਂਗੇ, ਪੰਜਾਬੀ ਤੋਂ ਅੰਗਰੇਜ਼ੀ ਵਾਕ ਜਿਹੜੇ ਰਹਿਣਗੇ। ਪਹਿਲਾਂ ਆਪਾਂ ਅੰਗਰੇਜ਼ੀ ਤੋਂ ਪੰਜਾਬੀ ਬਣਾਉਂਦੇ ਹੁੰਦੇ ਸੀ। ਅੱਜ ਤੋਂ ਕਲਾਸ ਜਿਹੜੀ ਹੈ ਇਹ ਪਹਿਲਾਂ ਪੰਜਾਬੀ ਪੜਾਂਗੇ, ਫਿਰ ਉਸ ਦੀ ਅੰਗਰੇਜ਼ੀ ਬਣਾਵਾਂਗੇ। ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵਾਲੀਆਂ ਕਲਾਸਾਂ ਤੋਂ ਕਾਫੀ ਜ਼ਿਆਦਾ ਲਾਭ ਉਠਾ ਰਹੇ ਹੋਵੋਗੇ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਦਬਾ ਲੈਣਾ, ਤਾਂ ਜੋ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨੀ ਹੈ। ਆਪਣੇ ਦੋਸਤਾਂ ਮਿੱਤਰਾਂ ਨੂੰ ਭੇਜੋ ਇਹ ਵੀਡੀਓ, ਤਾਂ ਜੋ ਉਹ ਵੀ ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ। ਸੋ ਸ਼ੁਰੂ ਕਰਦੇ ਹਾਂ। ਪਹਿਲਾ ਜਿਹੜਾ ਵਾਕ ਹੈ ਅੱਜ ਦਾ, ਇਹ ਕੋਈ ਮਜ਼ਾਕ ਨਹੀਂ ਹੈ। This is not a joke. This is not a joke. ਜਿਹੜੇ ਪੁਰਾਣੇ ਦਾ ਵਿਊਅਰਸ ਆ, ਉਹਨਾਂ ਨੂੰ ਪਤਾ ਵੀ ਆਪਾਂ ਆਹ ਜਿਹੜਾ ਉਚਾਰਨ ਇਹਦਾ ਲਿਖਦੇ ਹੁੰਨੇ ਆ ਪੰਜਾ ਅੰਗਰੇਜ਼ੀ ਦਾ, ਇਹਦੇ ਵਿੱਚ ਥੋੜੀ ਬਹੁਤ ਟਾਈਪਿੰਗ ਮਿਸਟੇਕ ਹੋ ਸਕਦੀ ਹੈ। ਤੁਸੀਂ ਸੁਣਨ ਦੀ ਕੋਸ਼ਿਸ਼ ਕਰਨੀ ਵੀ ਇਸ ਨੂੰ ਬੋਲਦੇ ਕਿਵੇਂ ਆ। ਇਹ ਸਹੂਲੀਅਤ ਲਈ ਲਿਖਿਆ ਵੀ ਕਿਵੇਂ ਤੁਸੀਂ ਇਹਨੂੰ ਬੋਲ ਸਕਦੇ ਆ। ਇਹ ਕੋਈ ਮਜ਼ਾਕ ਨਹੀਂ ਹੈ। ਜਿਵੇਂ ਆਪਾਂ ਕਿਸੇ ਨੂੰ ਕਹਿੰਦੇ ਹਾਂ, ਯਾਰ ਇਹ ਕੋਈ ਮਜ਼ਾਕ ਨਹੀਂ ਹੈ, ਤੂੰ ਐਵੇਂ ਕਿਉਂ ਬੋਲ ਰਿਹਾ? ਤਾਂ ਉੱਥੇ ਅੰਗਰੇਜ਼ੀ 'ਚ ਬੋਲਾਂਗੇ, This is not a joke. This is not a joke. ਇਹ ਕੋਈ ਮਜ਼ਾਕ ਨਹੀਂ ਹੈ। ਮਜ਼ਾਕ ਬੰਦ ਕਰੋ। Stop kidding. Stop kidding. ਹੁਣ ਕਈ ਸਟਾਪ ਕਹਿੰਦੇ ਆ, ਕਈ ਸਟਾਪ ਕਹਿ ਦਿੰਦੇ ਆ, ਟੌਪ। ਤਾਂ ਆਪਾਂ ਸਟਾਪ ਕਿਡਿੰਗ ਕਵਾਂਗੇ। Stop kidding. Stop kidding. Stop kidding. Fluency ਨਾਲ ਬੋਲਦੇ ਆ ਤਾਂ ਉਦੋਂ ਸਟਾਪ ਕਹਿੰਦੇ, ਸਟਾਪ ਕਿਡਿੰਗ। ਫਲੂਐਂਸੀ ਮਤਲਬ ਤੇਜ਼ੀ ਨਾਲ, ਥੋੜੀ ਜਿਹੀ ਸਪੀਡ ਨਾਲ ਬੋਲਦੇ ਆ। ਅੱਗੇ ਆ ਜਾਂਦਾ, ਕੀ ਸਭ ਕੁਝ ਠੀਕ ਹੈ? ਆਪਾਂ ਨੂੰ ਕਿਸੇ ਆਪਾਂ ਕਿਸੇ ਨੂੰ ਪੁੱਛਦੇ ਆ ਕਿ ਸਭ ਕੁਝ ਠੀਕ ਹੈ, ਤਾਂ ਉੱਥੇ ਕਹਾਂਗੇ, Is everything all right? Is everything all right? Is everything all right? ਕੀ ਸਭ ਕੁਝ ਠੀਕ ਹੈ? Is everything all right? ਨਹੀਂ, ਅਜਿਹਾ ਕੁਝ ਵੀ ਨਹੀਂ ਹੈ। ਨਹੀਂ, ਅਜਿਹਾ ਕੁਝ ਵੀ ਨਹੀਂ ਹੈ। No, nothing is like that. No, nothing is like that. No, nothing is like that. ਅਜਿਹਾ ਕੁਝ ਵੀ ਨਹੀਂ ਹੈ। ਨਹੀਂ, ਅਜਿਹਾ ਕੁਝ ਵੀ ਨਹੀਂ ਹੈ। ਕੀ ਤੁਹਾਡੇ ਹੱਥ ਗੰਦੇ ਹਨ? ਕੀ ਤੁਹਾਡੇ ਹੱਥ ਗੰਦੇ ਹਨ? Are your hands dirty? Are your hands dirty? Are your hands dirty? ਇੱਥੋਂ ਥੋੜਾ ਖਿਸਕੋ ਜਾਂ ਇੱਥੋਂ ਥੋੜਾ ਹਟੋ। ਜਦੋਂ ਕਿਸੇ ਨੂੰ ਰਿਕੁਐਸਟ ਕਰਦੇ ਆ ਵੀ ਥੋੜਾ ਜਿਹਾ ਹਟੋ, ਜਗ੍ਹਾ ਬਣਾਓ। Move a bit from here. Move a bit from here. Move a bit from here. ਇੱਥੋਂ ਥੋੜਾ ਖਿਸਕੋ। Move a bit from here.
ਇਸ ਨੂੰ ਫੜੋ, ਮੈਂ ਆਇਆ। ਜਦੋਂ ਆਪਾਂ ਕੋਈ ਚੀਜ਼ ਕਿਸੇ ਨੂੰ ਫੜਾਉਣੇ ਆ ਵੀ ਫੜ ਕੇ ਰੱਖੀ, ਇੱਕ ਮਿੰਟ ਮੈਂ ਆਇਆ ਬਸ, ਤਾਂ ਉਦੋਂ ਕਹਾਂਗੇ hold this, hold this, ਜਾਂ ਹੋਲਡ it ਵੀ ਕਹਿ ਸਕਦੇ ਹਾਂ। Hold this, I will be back. Hold this, I will be back. ਦੇਖੋ, ਆ will be ਆ, ਜਦੋਂ ਐਸਟ੍ਰੋਫ ਐਸ ਪਾ ਕੇ ਐਸਟ੍ਰੋਫ ਐਸ ਪਾ ਦਿੰਦੇ ਨਾ, ਤਾਂ ਆ ਵਿਲ ਨੂੰ ਸ਼ਾਰਟ 'ਚ ਲਿਖਿਆ I will be back. Hold it ਜਾਂ hold this, I will be back. ਜਦੋਂ ਕਿਸੇ ਨੂੰ ਕੋਈ ਚੀਜ਼ ਫੜਾ ਕੇ ਜਾਂਦੇ ਤੇ ਵਾਪਸ ਆ ਕੇ ਕਹਿੰਦੇ ਵੀ ਅਸੀਂ ਫੜਾਂਗੇ ਵਾਪਸ ਆ ਕੇ, ਤਾਂ ਉਦੋਂ ਕਹਾਂਗੇ hold this, I will I will be back. ਇਸ ਤੋਂ ਅੱਗੇ, ਇਸ ਦੀ ਇੱਕ ਬੁਰਕੀ ਖਾ ਲਵੋ ਜਾਂ ਇਸ ਦਾ ਇੱਕ ਨਿਵਾਲਾ ਖਾ ਲਓ। ਜਦੋਂ ਕੋਈ ਚੀਜ਼ ਖਾਣ ਨੂੰ ਕਿਸੇ ਨੂੰ ਕਹਿੰਦੇ ਆ, ਤਾਂ ਉਦੋਂ ਆਪਾਂ ਕਹਾਂਗੇ take a bite of this, take a bite of this. ਇਸ ਦਾ ਇੱਕ ਨਿਵਾਲਾ ਖਾ ਲਓ ਜਾਂ ਇਸ ਦੀ ਇੱਕ ਬੁਰਕੀ ਖਾ ਲਓ। Take a bite of this. ਇਸ ਤੋਂ ਅੱਗੇ ਆਂਦਾ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾਓ। ਜਦੋਂ ਕਿਸੇ ਨੂੰ ਲੜਦੇ ਹੋਏ ਕਹਿੰਦੇ ਆਪਾਂ ਮੇਰੀਆਂ ਨਜ਼ਰਾਂ ਤੋਂ ਦੂਰ ਚਲਾ ਜਾ ਜਾਂ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾਓ ਬਸ। Get out of my sight, get out of my sight, get out of my sight. ਇਹ ਮੇਰੀ ਸ਼ਾਨ ਦੇ ਖਿਲਾਫ ਹੈ। It is against my pride, it's against my pride. ਇਹ ਮੇਰੀ ਸ਼ਾਨ ਦੇ ਖਿਲਾਫ ਹੈ। It is against my pride. ਤੇਰਾ ਮਤਲਬ ਕੀ ਹੈ? What do you mean? ਤੇਰਾ ਮਤਲਬ ਕੀ ਹੈ? What do you mean? ਤੇਰਾ ਮਤਲਬ ਕੀ ਹੈ? What do you mean? ਤੂੰ ਬਹੁਤ ਭੁਲੱਕੜ ਹੈ। You are very forgetful. You are very forgetful. ਤੂੰ ਬਹੁਤ ਭੁਲੱਕੜ ਹੈ। You are very forgetful. ਤੂੰ ਬਹੁਤ ਭੁਲੱਕੜ ਹੈ। ਉਹ ਉਲਝਣ ਵਿੱਚ ਦਿਸ ਰਿਹਾ ਹੈ ਜਾਂ ਉਹ ਪਰੇਸ਼ਾਨੀ ਵਿੱਚ ਵੀ ਕਹਿ ਸਕਦੇ ਹਾਂ। He looked puzzled. He looked puzzled. ਉਹ ਉਲਝਣ ਵਿੱਚ ਦਿਸ ਰਿਹਾ ਹੈ ਜਾਂ ਉਹ ਉਲਝਣ ਵਿੱਚ ਦਿਖਾਈ ਦੇ ਰਿਹਾ ਹੈ। He looked puzzled. He looked puzzled. ਤੁਹਾਡੇ ਨਾਲ ਗੱਲ ਕਰਕੇ ਚੰਗਾ ਲੱਗਿਆ। Nice to talk to you. Nice to talk to you. ਤੁਹਾਡੇ ਨਾਲ ਗੱਲ ਕਰਕੇ ਚੰਗਾ ਲੱਗਿਆ। Nice to talk to you. ਕੀ ਤੁਸੀਂ ਇੱਕ ਘੁੱਟ ਪੀਣਾ ਹੈ? Do you want a sip? ਜਦੋਂ ਕਿਸੇ ਨੂੰ ਕੋਈ ਚੀਜ਼ ਪਾਣੀ ਪੀਣ ਲਈ ਪੁੱਛਦੇ ਹਾਂ ਜਾਂ ਕੁਝ ਵੀ ਪੀਣ ਲਈ ਪੁੱਛਦੇ ਹਾਂ, ਤਾਂ ਉਦੋਂ ਕਹਿ ਸਕਦੇ ਹਾਂ do you want a sip? ਪੀਣ ਵਾਲੀ ਚੀਜ਼ ਨੂੰ ਸਿਪ ਸਿਪ ਕਰਕੇ ਪੀਂਦੇ ਹਾਂ ਨਾ ਆਪਾਂ, ਘੁੱਟ ਘੁੱਟ ਕਰਕੇ। ਸਿਪ ਕੀ ਹੁੰਦੀ ਹੈ? ਘੁੱਟ। Do you want to a sip? ਕੀ ਤੁਸੀਂ ਇੱਕ ਘੁੱਟ ਪੀਣਾ ਹੈ? Do you want to a sip?
ਸੋ ਇਹ ਸੀ ਅੱਜ ਦਾ ਲਾਸਟ ਸੈਂਟੈਂਸ, ਲਾਸਟ ਵਾਕ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਦੀ ਨਾਲ ਆਪਦੇ ਦੋਸਤਾਂ ਮਿੱਤਰਾਂ ਨਾਲ ਇਹਨੂੰ ਸ਼ੇਅਰ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਹੈ ਅਤੇ ਆਪਣੇ ਕਮੈਂਟ ਵੀ ਦੱਸਣੇ ਹਨ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਜਾਂ ਅੱਗੇ ਤੁਸੀਂ ਕਿਸ ਤਰ੍ਹਾਂ ਦੇ ਟੌਪਿਕਸ ਦੇ ਉੱਤੇ ਵੀਡੀਓਜ਼ ਚਾਹੁੰਦੇ ਹੋ, ਪੰਜਾਬੀ ਦੀਆਂ ਵੀਡੀਓਜ਼, ਇੰਗਲਿਸ਼ ਵੀਡੀਓਜ਼ ਜਾਂ ਕਿਸੇ ਇਤਿਹਾਸ ਦੀਆਂ ਵੀਡੀਓ ਜਾਂ ਮੋਟੀਵੇਸ਼ਨਲ, ਜੋ ਵੀ ਵੀਡੀਓ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਹੈ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ। ਤਾਂ ਵੀਡੀਓ ਨੂੰ ਦੇਖਣ ਲਈ ਧੰਨਵਾਦ। Thank you, thank you all.